Dainik Savera T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਸਵੇਰੇ SALMAN KHAN ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਜਿਸ ਨੂੰ ਲੈ ਕੇ ਅੱਜ ਸਾਰਾ ਦਿਨ ਪੁਲਿਸ ਦੇ ਵੱਲੋਂ ਹੁਣ ਉੱਥੇ ਜਾਂਚ ਕੀਤੀ ਜਾ ਰਹੀ ਹੈ। ਜਾਂਚ ਏਜੰਸੀਆਂ ਉੱਥੇ ਮੌਜੂਦ ਨੇ, ਪਰ ਇਹ ਸਾਰੇ ਜਾਣਨਾ ਚਾਹੁੰਦੇ ਸੀ ਕਿ ਹਮਲਾ ਕਿਸ ਨੇ ਕਰਵਾਇਆ ਹੈ। ਹਾਲਾਂਕਿ ਬਹੁਤ ਵਾਰ lawrence bishnoi ਗੈਂਗ ਦੇ ਵੱਲੋਂ SALMAN KHAN ਨੂੰ ਧਮਕੀਆਂ ਦਿੱਤੀਆਂ ਗਈਆਂ ਨੇ, ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ ਨੇ ਕਿ ਅਸੀਂ SALMAN KHAN ਨੂੰ ਚਾਹੁੰਦੇ ਹਾਂ ਜਾਂ SALMAN KHAN ਮਾਫੀ ਮੰਗਣ ਜਾਂ ਫਿਰ ਅਸੀਂ ਉਹਨਾਂ ਦੇ ਉੱਪਰ ਹਮਲਾ ਕਰਾਂਗੇ। ਸੋ ਇਹ ਪਹਿਲੀ ਵਾਰ ਹਮਲਾ ਨਹੀਂ ਹੋਇਆ, ਬਹੁਤ ਵਾਰ ਪਹਿਲਾਂ ਵੀ ਹਮਲੇ ਹੋ ਚੁੱਕੇ ਨੇ। ਸੋ ਅੱਜ SALMAN KHAN ਦੇ ਘਰ ਦੇ ਬਾਹਰ ਹਮਲਾ ਹੋਇਆ, ਉਸ ਦੀ ਜ਼ਿੰਮੇਵਾਰੀ lawrence bishnoi ਗੈਂਗ ਦੇ, ਯਾਨੀ ਕਿ lawrence bishnoi ਦੇ ਭਰਾ ਅਨਮੋਲ ਬਿਸ਼ਨੋਈ ਨੇ ਲਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਘਰ ਦੇ ਉੱਪਰ ਫਾਇਰਿੰਗ ਕਰਵਾਈ ਹੈ, ਜਿਸ ਦੀਆਂ ਅਸੀਂ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਅਨਮੋਲ ਬਿਸ਼ਨੋਈ ਦੀ, ਜਿਹੜਾ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਮੌਜੂਦ ਹੈ। SALMAN KHAN ਦੇ ਬਾਂਦਰਾ ਸਥਿਤ ਗਲੈਕਸੀ ਅਪਾਰਟਮੈਂਟ ਦੇ ਵਿੱਚ ਸਵੇਰੇ ਪੰਜ ਵਜੇ ਅੱਜ ਫਾਇਰਿੰਗ ਹੋਈ। ਦੋ ਬਾਈਕ ਸਵਾਰ ਹਮਲਾਵਰਾਂ ਦੇ ਵੱਲੋਂ, ਜਿਹੜੀ ਤੁਹਾਨੂੰ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ, ਸੀਸੀਟੀਵੀ ਫੁਟੇਜ ਹੈ ਉਹਨਾਂ ਹਮਲਾਵਰਾਂ ਦੀ, ਜਿਨ੍ਹਾਂ ਦੇ ਵੱਲੋਂ ਚਾਰ ਰਾਉਂਡ ਫਾਇਰ ਕੀਤੇ ਗਏ ਨੇ। ਜਦੋਂ ਫਾਇਰਿੰਗ ਹੋਈ ਹੈ ਘਰ ਦੇ ਉੱਪਰ, ਉਸ ਸਮੇਂ SALMAN KHAN ਆਪਣੇ ਘਰ ਦੇ ਵਿੱਚ ਹੀ ਮੌਜੂਦ ਸੀ। ਘਟਨਾ ਤੋਂ ਬਾਅਦ ਮਹਾਰਾਸ਼ਟਰ ਦੇ ਸੀਐਮ ਏਕਨਾਥ ਸ਼ਿੰਦੇ ਨੇ ਵੀ SALMAN KHAN ਦੇ ਨਾਲ ਫੋਨ ਦੇ ਉੱਤੇ ਗੱਲ ਕੀਤੀ ਆ ਔਰ ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਦੇ ਵੱਲੋਂ ਵੀ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਤੇ ਸਖਤ ਕਾਰਵਾਈ ਹੋਏਗੀ। ਇਸ ਦੇ ਨਾਲ ਹੀ SALMAN KHAN ਦੀ ਸਿਕਿਉਰਿਟੀ ਇੱਕ ਵਾਰ ਫਿਰ ਤੋਂ ਵਧਾ ਦਿੱਤੀ ਗਈ ਹੈ। ਹਾਲਾਂਕਿ SALMAN KHAN ਦੀ ਸਿਕਿਉਰਿਟੀ ਪਹਿਲਾਂ ਵੀ ਜਦੋਂ ਉਹਨਾਂ ਨੂੰ ਧਮਕੀਆਂ ਮਿਲੀਆਂ ਸੀ, ਉਸ ਤੋਂ ਬਾਅਦ ਵਧਾਈ ਗਈ ਸੀ, ਪਰ ਹੁਣ ਫਿਰ ਤੋਂ ਇੱਕ ਵਾਰ ਇਸ ਘਟਨਾ ਦੇ ਨਾਲ SALMAN KHAN ਦੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਇਸ ਘਟਨਾ ਦੀ ਜ਼ਿੰਮੇਵਾਰੀ lawrence bishnoi ਗਰੁੱਪ ਨੇ ਲਈ ਹੈ। ਗਰੁੱਪ ਦੇ ਮੈਂਬਰ ਅਨਮੋਲ ਬਿਸ਼ਨੋਈ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ। ਉਸ ਪੋਸਟ ਦੇ ਵਿੱਚ ਉਹਨਾਂ ਨੇ SALMAN KHAN ਨੂੰ ਸ਼ਰੇਆਮ ਧਮਕੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਜਾਣਦੇ ਹਾਂ ਕਿ ਜ਼ੁਲਮ ਦੇ ਖਿਲਾਫ ਜੇਕਰ ਜੰਗ ਹੋਵੇ ਤਾਂ ਜੰਗ ਸਹੀ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਉਹਨਾਂ ਨੇ SALMAN KHAN ਨੂੰ ਕਿਹਾ ਹੈ ਕਿ ਇਹ ਇੱਕ ਟ੍ਰੇਲਰ ਹੈ, ਅਸੀਂ ਗੋਲੀਆਂ ਤੁਹਾਡੇ ਉੱਪਰ ਵੀ ਚਲਵਾ ਸਕਦੇ ਸੀ, ਪਰ ਅਸੀਂ ਸਿਰਫ ਘਰ ਦੇ ਉੱਪਰ ਫਾਇਰਿੰਗ ਕਰਕੇ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਅਸੀਂ ਘਰ ਦੇ ਉੱਪਰ ਫਾਇਰਿੰਗ ਕਰਵਾ ਸਕਦੇ ਹਾਂ ਤੇ SALMAN KHAN ਦੇ ਉੱਪਰ ਵੀ ਫਾਇਰਿੰਗ ਹੋ ਸਕਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਉਸ ਪੋਸਟ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਲਈ ਹੈ, ਉਸ ਪੋਸਟ ਦੇ ਵਿੱਚ ਸ਼ਰੇਆਮ ਅਨਮੋਲ ਬਿਸ਼ਨੋਈ ਨੇ ਜ਼ਿਕਰ ਕੀਤਾ ਹੈ ਦੋ ਉਹਨਾਂ ਲੋਕਾਂ ਦਾ ਜਿਨ੍ਹਾਂ, ਇਹ ਤਸਵੀਰ ਵੀ ਤੁਹਾਨੂੰ ਦਿਖਾ ਰਿਹਾ, ਉਹ ਪੋਸਟ ਹੈ ਜਿਸ ਦੇ ਵਿੱਚ SALMAN KHAN ਨੂੰ ਜਿਹੜੀ ਧਮਕੀ ਦਿੱਤੀ ਗਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਵਾਰਨਿੰਗ ਦਿੱਤੀ ਹੈ SALMAN KHAN ਨੂੰ ਕਿ ਅਸੀਂ ਖਾਲੀ ਘਰ ਦੇ ਉੱਪਰ ਗੋਲੀਆਂ ਚਲਵਾਈਆਂ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੋਲੀਆਂ ਸਿੱਧੀਆਂ ਤੁਹਾਡੇ ਉੱਪਰ ਵੀ ਚੱਲ ਸਕਦੀਆਂ ਨੇ। ਔਰ ਉਹਨਾਂ ਨੇ ਕਿਹਾ ਕਿ ਦਾਊਦ ਇਬਰਾਹਿਮ ਤੇ ਛੋਟਾ ਸ਼ਕੀਲ, ਜਿਨ੍ਹਾਂ ਨੂੰ ਤੁਸੀਂ ਆਪਣਾ ਭਗਵਾਨ ਮੰਨਦੇ ਹੋ, ਉਹਨਾਂ ਦੇ ਨਾਮ ਦੇ ਅਸੀਂ ਦੋ ਕੁੱਤੇ ਰੱਖੇ ਹੋਏ ਨੇ, ਇਸ ਕਰਕੇ ਸਾਨੂੰ ਜਿਹੜੀਆਂ ਸਾਡੀਆਂ ਧਮਕੀਆਂ ਨੇ ਉਹਨਾਂ ਨੂੰ ਸੀਰੀਅਸ ਲੈਣ ਦੀ ਕੋਸ਼ਿਸ਼ ਕਰੋ। ਸੋ ਇਹ ਵੱਡੀ ਧਮਕੀ ਅਨਮੋਲ ਬਿਸ਼ਨੋਈ ਦੇ ਵੱਲੋਂ ਇੱਕ ਪੋਸਟ ਪਾ ਕੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਹੁਣ SALMAN KHAN ਦੇ ਘਰ ਦੇ ਵਿੱਚ ਬਹੁਤ ਸਾਰੀਆਂ ਜਾਂਚ ਏਜੰਸੀਆਂ ਪਹੁੰਚ ਗਈਆਂ ਨੇ, ਫੋਰੈਂਸਿਕ ਟੀਮ ਉੱਥੇ ਘਟਨਾ ਸਥਲ ਦੇ ਉੱਪਰ ਮੌਜੂਦ ਹੈ, ਜਿਨ੍ਹਾਂ ਨੂੰ ਕਿ ਦੋ ਗੋਲੀਆਂ ਦੇ ਛਰਰੇ ਵੀ ਮੌਜੂਦ ਹੋਏ ਨੇ ਔਰ ਉਹ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਘਟਨਾ ਤੋਂ ਬਾਅਦ ਮੌਕੇ ਦੇ ਉੱਪਰ Mumbai police crime branch crime branch forensic expert ਦੀ ਟੀਮ ਹਮਲਾਵਰਾਂ ਦੀ ਪਹਿਚਾਣ ਦੇ ਲਈ ਲਗਾਤਾਰ ਸੀਸੀਟੀਵੀ ਨੂੰ ਖੰਗਾਲ ਰਹੀ ਹੈ ਔਰ ਇਹਦੇ ਨਾਲ ਹੀ ਜਿਹੜੀ ਸੀਸੀਟੀਵੀ ਹੱਥ ਲੱਗੀ ਆ, ਉਸ ਸੀਸੀਟੀਵੀ ਦੇ ਵਿੱਚ ਜਿਹੜੇ ਬਦਮਾਸ਼ ਨੇ ਬਾਈਕ ਤੇ ਆਉਂਦੇ ਨੇ ਔਰ ਉਹਨਾਂ ਦੇ ਮੂੰਹ ਢੱਕੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਤੋਂ ਇਲਾਵਾ SALMAN KHAN ਦੀ ਹੁਣ ਸਿਕਿਉਰਿਟੀ ਬਿਲਕੁਲ ਵਧਾ ਦਿੱਤੀ ਗਈ ਹੈ। ਬਾਲਕੋਨੀ ਦੇ ਵਿੱਚ ਇਹ ਹਮਲਾ ਹੋਇਆ। ਬਾਲਕੋਨੀ ਦੇ ਵਿੱਚ ਅ- ਅਕਸਰ SALMAN KHAN ਅ, ਤੁਸੀਂ ਦੇਖਦੇ ਹੋ ਕਿ ਜਦੋਂ ਵੀ ਕੋਈ ਉਹਨਾਂ ਦੀ ਫਿਲਮ ਆਉਂਦੀ ਹੈ ਜਾਂ ਫਿਰ SALMAN KHAN ਆਪਣੇ ਅ, ਪ੍ਰਸ਼ੰਸਕਾਂ ਨੂੰ ਮਿਲਣਾ ਹੁੰਦਾ ਤੇ ਉਹ ਆਪਣੀ ਬਾਲਕੋਨੀ ਦੇ ਵਿੱਚ ਆ ਕੇ ਆਪਣੇ ਅ, ਪ੍ਰਸ਼ੰਸਕਾਂ ਨੂੰ ਮਿਲਦੇ ਨੇ। ਔਰ ਦ- ਇੱਕ ਦਿਨ ਪਹਿਲਾਂ ਹੀ ਈਦ ਦਾ ਮਾਹੌਲ ਸੀਗਾ। ਈਦ ਦੇ ਮੌਕੇ ਦੇ ਉੱਪਰ SALMAN KHAN ਦੇ ਘਰ ਦੇ ਬਾਹਰ ਬਹੁਤ ਸਾਰੀ ਭੀੜ ਦੇਖੀ ਗਈ ਸੀ ਔਰ SALMAN KHAN ਇਸੇ ਬਾਲਕੋਨੀ ਦੇ ਵਿੱਚ ਖੜੇ ਹੋ ਕੇ ਉਹਨਾਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ। ਹਾਲਾਂਕਿ ਉੱਥੇ ਥੋੜਾ ਬਲ ਪ੍ਰਯੋਗ ਵੀ ਹੋਇਆ, ਪੁਲਿਸ ਨੂੰ ਲਾਠੀਚਾਰਜ ਵੀ ਕਰਨੀ ਪਈ ਸੀ ਈਦ ਵਾਲੇ ਦਿਨ, ਕਿਉਂਕਿ SALMAN KHAN ਦੇ ਘਰ ਦੇ ਬਾਹਰ ਬਹੁਤ ਸਾਰੇ ਲੋਕ, ਉਹਨਾਂ ਦੇ ਪ੍ਰਸ਼ੰਸਕ ਜਿਹੜੇ ਸੀ, ਉਹਨਾਂ ਨੂੰ ਈਦੀ ਦੇਣ ਲਈ ਪਹੁੰਚੇ ਸੀ। ਪਰ ਉਸ ਤੋਂ ਇੱਕ ਦੋ ਦਿਨ ਬਾਅਦ ਹੀ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੁਣ SALMAN KHAN ਦੀ ਸਿਕਿਉਰਿਟੀ ਦੁਬਾਰਾ ਤੋਂ ਵਧਾ ਦਿੱਤੀ ਗਈ ਹੈ। SALMAN KHAN ਆਪ ਗਰਾਊਂਡ ਫਲੋਰ ਤੇ ਰਹਿੰਦੇ ਨੇ। ਸੋ ਅ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਇਹਦਾ ਸਾਰਾ ਸਾਰੀਆਂ ਚੀਜ਼ਾਂ ਦਾ। ਫਸਟ ਫਲੋਰ ਤੇ ਜਾ ਕੇ ਉਹ ਜਾ ਕੇ ਲੋਕਾਂ ਦੇ ਨਾਲ ਸੰਬੋਧਨ ਕਰਦੇ ਨੇ। ਸੋ ਹੁਣ ਇਸ ਨੂੰ ਲੈ ਕੇ ਅ, ਜਿਹੜੇ ਮੁੱਖ ਮੰਤਰੀ ਨੇ ਮਹਾਰਾਸ਼ਟਰ ਦੇ ਏਕਨਾਥ ਸ਼ਿੰਦੇ, ਉਹਨਾਂ ਦੇ ਵੱਲੋਂ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਉਸ ਦੇ ਨਾਲ ਹੀ ਡੀਜੀਪੀ ਨੂੰ ਇਹਦੇ ਹੁਕਮ ਦਿੱਤੇ ਗਏ ਨੇ ਕਿ ਇਸ ਦੀ ਜਾਂਚ ਜਿਹੜੀ ਆ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਧਮਕੀ ਤੋਂ ਬਾਅਦ SALMAN KHAN ਦੀ ਸਿਕਿਉਰਿਟੀ ਜਾਣੀ ਕਿ ਵਾਈ ਪਲੱਸ ਸਿਕਿਉਰਿਟੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਹੁਣ SALMAN KHAN ਦੇ ਨਾਲ ਗਿਆਰਾਂ ਜਵਾਨ ਹਮੇਸ਼ਾ SALMAN KHAN ਦੇ ਨਾਲ ਮੌਜੂਦ ਰਹਿਣਗੇ। ਹਾਲਾਂਕਿ SALMAN KHAN ਦੇ ਆਉਣ ਵਾਲੇ ਬਹੁਤ ਸਾਰੇ ਐਸੇ ਪ੍ਰੋਜੈਕਟ ਨੇ ਜਿਨ੍ਹਾਂ ਦੇ ਉੱਪਰ ਉਹ ਅ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਔਰ ਦੇਸ਼ ਦੇ ਬਹੁਤ ਸਾਰੇ ਕੋਨਿਆਂ ਦੇ ਵਿੱਚ ਜਾ ਕੇ ਫਿਲਮਾਂ ਦੀਆਂ ਜਦੋਂ ਸ਼ੂਟਿੰਗਸ ਕਰਦੇ ਨੇ ਤੇ ਉਦੋਂ ਵੀ ਉਹਨਾਂ ਦੀ ਜਾਨ ਨੂੰ ਖਤਰਾ ਬਣਿਆ ਰਹਿੰਦਾ। ਪਰ ਹੁਣ ਵਾਈ ਪਲੱਸ ਸਿਕਿਉਰਿਟੀ ਮਿਲਣ ਦੇ ਨਾਲ ਹਮੇਸ਼ਾ ਉਹਨਾਂ ਦੇ ਨਾਲ ਗਿਆਰਾਂ ਜਵਾਨ ਜਿਹੜੇ ਪੁਲਿਸ ਦੇ ਮੌਜੂਦ ਰਹਿਣਗੇ। ਸੋ SALMAN KHAN ਦੇ ਘਰ ਦੇ ਉੱਪਰ ਇੱਕ ਵਾਰ ਫਿਰ ਤੋਂ ਹਮਲਾ ਹੋਇਆ ਔਰ ਜਲਦੀ ਹੀ ਇਸ ਦੀ ਪੁਸ਼ਟੀ ਹੋ ਜਾਏਗੀ ਜਾਂ ਫਿਰ ਉਹਨਾਂ ਬਦਮਾਸ਼ਾਂ ਦੇ ਬਾਰੇ ਪੁਲਿਸ ਜਿਹੜੀ ਹੈ ਜਾਂਚ ਪੜਤਾਲ ਕਰ ਰਹੀ ਹੈ ਕਿ ਕਿਹਨਾਂ ਲੋਕਾਂ ਦੇ ਵੱਲੋਂ ਕਿਹਦੇ ਕਹਿਣ ਦੇ ਉੱਪਰ। ਹਾਲਾਂਕਿ ਅਨਮੋਲ ਬਿਸ਼ਨੋਈ ਨੇ ਜ਼ਿੰਮੇਵਾਰੀ ਜ਼ਰੂਰ ਲਈ ਹੈ, ਪਰ ਭਾਰਤ ਦੇ ਵਿੱਚ ਉਹਨਾਂ ਦਾ ਸਾਥ ਕੌਣ ਦੇ ਰਿਹਾ ਸੀ? ਸੋ ਇਹਨਾਂ ਦੀਆਂ ਜਿਹੜੀਆਂ ਜਾਂਚ ਦੀਆਂ ਪਰਤਾਂ ਨੇ, ਜਦੋਂ ਜਾਂਚ ਹੋਏਗੀ ਤੇ ਉਸ ਤੋਂ ਬਾਅਦ ਹੀ ਸਾਰਾ ਕੁਝ ਸਾਹਮਣੇ ਆਏਗਾ।